ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Azmin Education ਤੇ। ਠੀਕ ਹੈ ਜੀ, ਅਸੀਂ ਅੱਜ ਦੱਸਾਂਗੇ ਕਿ 10ਵੀਂ ਜਮਾਤ ਦੇ ਬੋਰਡ ਦੇ ਪੇਪਰ ਨੇੜੇ ਆ ਗਏ ਨੇ ਤੇ ਅਸੀਂ ਤੁਹਾਨੂੰ ਦੱਸਾਂਗੇ, ਕਈ ਬੱਚਿਆਂ ਦੇ ਮੈਸੇਜ ਆ ਰਹੇ ਨੇ ਕਿ ਤੁਸੀਂ ਜਿਹੜੀ OMR sheet ਹੈ ਉੱਥੇ ਉਹ ਕਿਸ ਤਰ੍ਹਾਂ ਫਿਲ ਕਰਨੀ ਹੈ। ਇਸ ਨੂੰ ਧਿਆਨ ਨਾਲ ਦੇਖਣਾ ਹੈ ਤੇ ਜਿੱਦਾਂ ਮੈਂ ਦੱਸਾਂਗਾ ਉਸ ਤਰ੍ਹਾਂ ਹੀ ਫਿਲ ਕਰਿਓ, ਕਿਉਂਕਿ ਜੇ ਇੱਥੇ ਕੋਈ ਗਲਤੀ ਹੋ ਗਈ ਤਾਂ ਤੁਹਾਡਾ ਪੇਪਰ ਗਲਤ ਹੋ ਜਾਵੇਗਾ ਤੇ ਤੁਹਾਡੇ ਫੇਲ ਹੋਣੇ ਦੇ ਚਾਂਸ ਵੀ ਵੱਧ ਜਾਂਦੇ ਹਨ। ਬਹੁਤਾ ਸਮਾਂ ਨਾ ਲੈਂਦਾ ਹੋਇਆ ਚਲੋ ਸ਼ੁਰੂ ਕਰਦੇ ਹਾਂ। ਮੈਟ੍ਰਿਕੂਲੇਸ਼ਨ ਲਈ ਇਹ OMR sheet ਹੈ। ਸਭ ਤੋਂ ਪਹਿਲੇ ਵਿੱਚੋਂ ਦੇਖੋ ਕਿਆ ਲਿਖਿਆ ਹੋਇਆ ਵਿਸ਼ਾ। ਤੁਸੀਂ ਵਿਸ਼ਾ ਮਤਲਬ ਤੁਸੀਂ ਇਹ ਲਿਖਣਾ ਕਿਸ ਚੀਜ਼ ਦਾ ਪੇਪਰ ਹੈ। ਜਿੱਦਾਂ ਤੁਹਾਡਾ ਪਹਿਲਾ ਪੇਪਰ ਜਿਹੜਾ ਹੋਏਗਾ ਉਹ ਹੋਏਗਾ ਪੰਜਾਬੀ ਏ ਦਾ। ਠੀਕ, ਇਹ ਤੁਹਾਡਾ ਵਿਸ਼ਾ ਹੈ। ਠੀਕ ਹੈ ਜੀ, ਇਹ ਤੁਹਾਡਾ ਕਿਆ ਹੈ ਬੱਚੋ, ਇਹ ਤੁਹਾਡਾ ਵਿਸ਼ਾ ਹੈ। ਉਸ ਤੋਂ ਬਾਅਦ ਬੱਚੋ ਆ ਜਾਂਦਾ ਹੈ ਪ੍ਰੀਖਿਆਰਥੀ ਦਾ ਦਿਨ ਅਤੇ ਮਿਤੀ। ਜਿੱਦਣ ਤੁਹਾਡਾ ਪੇਪਰ ਹੈ ਉਹ ਦਿਨ ਲਿਖਣਾ ਹੈ ਤੇ ਮਿਤੀ ਲਿਖਣੀ ਹੈ। ਜਿਸ ਤਰ੍ਹਾਂ ਕਿ ਉਹ ਦਿਨ ਹੈ ਮੰਗਲਵਾਰ, ਤੁਸੀਂ ਸਾਫ਼-ਸਾਫ਼ ਲਿਖਣਾ ਹੈ, ਬਲੂ ਪੁਆਇੰਟ ਪੈਨ ਵਰਤਣਾ ਹੈ ਤੇ ਤਰੀਕ ਹੈ 11 ਮਾਰਚ 2025। ਤਾਂ ਇਸ ਤਰ੍ਹਾਂ ਹੀ ਤੁਸੀਂ ਉਸ ਨੂੰ ਲਿਖਣਾ ਹੈ। ਠੀਕ ਹੈ, ਉਸ ਤੋਂ ਬਾਅਦ ਹੈ ਉੱਤਰ ਦੇਣ ਦਾ ਮੀਡੀਅਮ, ਮੀਡੀਅਮ ਆਫ ਆਨਸਰ the question. ਤੁਸੀਂ ਕਿਸ ਭਾਸ਼ਾ ਵਿੱਚ ਪੇਪਰ ਲਿਖਣਾ ਹੈ। ਤਾਂ ਪੰਜਾਬੀ ਦਾ ਪੇਪਰ ਹੈ ਤਾਂ ਤੁਸੀਂ ਪੰਜਾਬੀ ਭਾਸ਼ਾ ਵਿੱਚ ਹੀ ਲਿਖੋਗੇ। ਜੇ ਕਿਸੇ ਹੋਰ ਸਬਜੈਕਟ ਦਾ ਪੇਪਰ ਹੈ, ਤੁਸੀਂ ਜਿਸ ਮੀਡੀਅਮ 'ਚ ਪੇਪਰ ਦੇਣਾ ਹੈ ਉਸ ਮੀਡੀਅਮ ਵਿੱਚ ਲਿਖ ਦੇਣਾ ਹੈ। ਫਿਰ ਪ੍ਰਸ਼ਨ ਪੱਤਰ ਜਿਹੜਾ ਤੁਹਾਨੂੰ ਕੁਐਸਚਨ ਮਿਲੇਗਾ ਉਹਦੇ ਉੱਪਰ ਇੱਕ ਕੋਡ ਲਿਖਿਆ ਹੋਵੇਗਾ। ਜਿਸ ਤਰ੍ਹਾਂ ਕਿ ਕੋਡ ਲਿਖਿਆ ਹੁੰਦਾ ਹੈ ਕਈ ਵਾਰੀ, ਮੈਂ ਲਿਖ ਕੇ ਦੱਸ ਦਿੰਦਾ CD103, ਇਸ ਤਰ੍ਹਾਂ ਕੋਡ ਲਿਖਿਆ ਹੋਵੇਗਾ ਕੁਐਸਚਨ ਉੱਪਰ, ਤੇ ਤੁਸੀਂ ਉਹ ਕੋਡ ਹੈ ਜਿਹੜਾ ਉਹ ਇੱਥੇ ਲਿਖ ਦੇਣਾ ਹੈ ਜੋ ਕੋਡ ਉਸ ਕੁਐਸਚਨ ਪੇਪਰ ਪਰ ਲਿਖਿਆ ਹੋਵੇਗਾ। ਉਸ ਤੋਂ ਬਾਅਦ ਜਿਹੜੇ ਫਿਜ਼ੀਕਲੀ ਹੈਂਡੀਕੈਪਟ ਨੇ, ਜਿਹੜੇ ਫਿਜ਼ੀਕਲੀ ਉਹਨਾਂ ਲਈ ਕੋਲਮ ਹੈ, ਬਾਕੀਆਂ ਨੇ ਇਹ ਕੋਲਮ ਨਹੀਂ ਕਰਨਾ। ਜੇ ਕੋਈ ਫਿਜ਼ੀਕਲੀ ਹੈਂਡੀਕੈਪਟ ਹੈ ਤਾਂ ਉਹ ਆਪਣੀ ਕੈਟਾਗਰੀ ਦੇ ਅਕੋਰਡਿੰਗ ਉਹ ਉੱਥੇ ਬਲਾਈਂਡ ਹੈ, ਡੈਫ ਹੈ, ਹੈਂਡੀਕੈਪਟ ਹੈ ਨਾ, ਤਾਂ ਉਹਦੇ ਅਕੋਰਡਿੰਗ ਉਹ ਇੱਥੇ ਨਿਸ਼ਾਨ ਲਾਏਗਾ। ਜੋ ਲਿਖ ਨਹੀਂ ਸਕਦਾ ਤਾਂ ਉਹਨੂੰ ਇੱਕ ਨਾਲ ਲਿਖਣ ਲਈ ਮਿਲਿਆ ਜਾਏਗਾ, ਪਰ ਆਮ ਤੌਰ ਕਿਸੇ ਨੇ ਇਹ ਨਹੀਂ ਕਰਨਾ। ਇਹ ਜੇ ਤੁਸੀਂ ਨਕਲ ਮਾਰਦੇ ਫੜੇ ਗਏ ਤਾਂ ਇਹ ਉੱਥੇ ਭਰਿਆ ਜਾਵੇਗਾ ਕੋਲਮ, ਇਹ ਇੱਥੇ ਵੀ ਤੁਹਾਡਾ ਕੋਈ ਕੰਮ ਨਹੀਂ ਹੈ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਬੱਚੋ ਜਿਹੜਾ ਮੇਨ ਪੁਆਇੰਟ ਹੈ, ਇੰਪੋਰਟੈਂਟ ਪੁਆਇੰਟ ਹੈ, ਉਹ ਹੈ ਸਭ ਤੋਂ ਪਹਿਲਾਂ ਰੋਲ ਨੰਬਰ। ਇੱਥੇ ਜਿਹੜਾ ਤੁਹਾਨੂੰ ਰੋਲ ਨੰਬਰ ਉਮੀਦ ਕਰਦਾ ਤੁਹਾਨੂੰ ਸਭ ਨੂੰ ਸਕੂਲ ਵੱਲੋਂ ਮਿਲ ਗਏ ਹੋਣੇ ਨੇ, ਤੇ ਆਹ ਰੋਲ ਨੰਬਰ ਤੁਸੀਂ ਇਸ ਕੋਲਮ ਦੇ ਵਿੱਚ ਫਿਲ ਕਰਨੇ ਨੇ। ਮੈਂ ਜ਼ੂਮ ਕਰਕੇ ਤੁਹਾਨੂੰ ਫਿਲ ਕਰਕੇ ਦਿਖਾ ਦਿੰਦਾ। ਮੰਨ ਲਓ ਮੇਰੇ ਕਿਸੇ ਦਾ ਰੋਲ ਨੰਬਰ ਹੈ 1472563019। ਮੰਨ ਲਓ ਕਿਸੇ ਦਾ ਰੋਲ ਨੰਬਰ ਇਹ ਹੈ, ਜੋ ਵੀ ਦਿੱਤਾ ਹੋਏਗਾ ਉਹ ਇੱਥੇ ਭਰੇਗਾ। ਠੀਕ ਹੈ, ਤੇ ਜਿੱਦਾਂ ਭਰੇਗਾ ਉਹੀ ਲਾਈਨ ਇੱਥੇ ਕਾਲੀ ਕਰਨੀ ਹੈ। ਜਿਸ ਤਰ੍ਹਾਂ ਕਿ ਇੱਕ ਹੈ ਤਾਂ ਤੁਸੀਂ ਇੱਕ ਨੂੰ ਡਾਰਕ ਕਰ ਦੇਣਾ ਹੈ, ਇੱਥੇ 4 ਨੂੰ ਪੂਰਾ ਡਾਰਕ ਕਰ ਦੇਣਾ ਹੈ, ਫਿਰ 7 ਨੂੰ, ਫਿਰ 2 ਨੂੰ, ਠੀਕ ਹੈ, ਖਿਆਲ ਰੱਖਣਾ ਵੀ ਜਿਹੜਾ ਨੰਬਰ ਉਰੇ ਉਹੀ ਸੇ ਲਾਈਨ ਨੂੰ ਕਾਲਾ ਕਰਨਾ। ਜਿੱਦਾਂ ਉਰੇ 5 ਹੈ ਤਾਂ ਮੈਂ 5 ਨੂੰ ਕਾਲਾ ਕਰ ਦੇਵਾਂਗਾ, ਮਤਲਬ ਕਾਲੇ ਜਿਹੇ ਬਲੂ ਪੈਨ ਨਾਲ ਭਰ ਦੇਵਾਂਗਾ। ਇਸ ਨੂੰ ਧਿਆਨ ਨਾਲ ਭਰਨਾ ਹੈ, ਠੀਕ ਹੈ। 6 ਹੈ ਤਾਂ 6 ਨੂੰ, ਮੈਂ ਫਿਰ ਦੱਸ ਰਿਹਾ, ਬਲੂ ਪੈਨ ਹੀ ਤੁਸੀਂ ਯੂਜ਼ ਕਰਨੇ ਨੇ, ਇਹ ਮੈਂ ਤੁਹਾਨੂੰ ਸਮਝਾਉਣੇ ਵਾਸਤੇ ਕਰ ਰਿਹਾ, ਠੀਕ ਹੈ। ਪੁਆਇੰਟ ਪੈਨ ਸਪੈਸ਼ਲ ਹੈ ਵੀ ਬਲੂ ਬਾਲ ਪੈਨ ਹੀ ਯੂਜ਼ ਕਰਨੇ ਨੇ, ਜੈਲ ਪੈਨ ਯੂਜ਼। ਇਸ ਨੂੰ ਧਿਆਨ ਨਾਲ ਕਰਨਾ, ਕਿਉਂਕਿ ਗਲਤੀ ਹੋਏ ਤੇ ਫਿਰ ਬੜਾ ਮੁਸ਼ਕਿਲ ਹੁੰਦਾ ਹੈ ਇਸ ਨੂੰ ਮਿਟਾਉਣਾ, ਕਿਉਂਕਿ ਜੇ ਇੱਥੇ ਗਲਤੀ ਹੋ ਗਈ ਤਾਂ ਤੁਸੀਂ ਫੇਲ ਵੀ ਹੋ ਸਕਦੇ ਹੋ। ਤਾਂ ਇਸ ਤਰ੍ਹਾਂ ਤੁਸੀਂ ਇਹ ਪਾਰਟ ਕਰ ਲੈਣਾ ਹੈ। ਉਸ ਤੋਂ ਬਾਅਦ ਬੱਚੋ ਆਉਣਾ ਹੈ ਤੁਹਾਡੇ ਪ੍ਰੀਖਿਆਰਥੀ ਦਾ ਨਾਂ ਵੱਡੇ ਅੱਖਰਾਂ ਵਿੱਚ। ਇੱਥੇ ਤੁਸੀਂ ਆਪਣਾ ਨਾਂ ਲਿਖਣਾ ਹੈ। ਜਿੱਦਾਂ ਮੈਂ ਉਰੇ ਭਰ ਦਿੰਦਾ ਸੀ, ਆਪਣੇ ਚੈਨਲ ਦਾ ਨਾਂ ਹੀ ਭਰ ਦਿੰਦੇ ਆ। ਇੱਕ 'ਚ ਇੱਕ ਕੈਪੀਟਲ ਲੈਟਰ ਲਿਖਣਾ ਹੈ, ਐਜ਼ਮਿਨ, ਫਿਰ ਖਾਲੀ ਥਾਂ ਛੱਡ ਦੇਣੀ ਹੈ, ਠੀਕ ਹੈ। ਖਾਲੀ ਥਾਂ ਛੱਡ ਦੇਣੀ, ਜਿੱਥੇ ਆਪਣਾ ਇੱਕ ਨਾਮ ਆਉਂਦਾ ਹੈ ਤਾਂ ਉੱਥੇ ਦੂਸਰਾ ਪਾਰਟ ਸ਼ੁਰੂ ਹੋ ਜਾਂਦਾ ਹੈ, ਤਾਂ ਉੱਥੇ ਤੁਸੀਂ ਲਿਖਣਾ Azmin Education, ਠੀਕ ਹੈ। ਮੰਨ ਲਓ ਕਿਸੇ ਦਾ ਨਾਂ ਮਨਪ੍ਰੀਤ ਸਿੰਘ ਹੈ ਤਾਂ ਖਾਲੀ ਜਗ੍ਹਾ ਛੱਡ ਦੇਣੀ ਹੈ, ਠੀਕ ਹੈ, ਜਿਹੜਾ ਇੱਕ ਨਾਮ ਹੋਏਗਾ। ਤਾਂ ਉਹ ਸੇਮ ਉਸੇ ਤਰ੍ਹਾਂ ਅਸੀਂ ਹੁਣ ਕਾਲਾ ਕਰਨਾ ਹੈ ਥੱਲੇ, ਠੀਕ ਹੈ। ਇੱਥੇ ਏ ਹੈ ਤਾਂ ਏ ਨੂੰ ਡਾਰਕ ਕਰਾਂਗੇ, ਜ਼ੈਡ ਹੈ ਤਾਂ ਅਸੀਂ ਇੱਥੇ ਜ਼ੈਡ ਨੂੰ ਡਾਰਕ ਕਰ ਦੇਵਾਂਗੇ ਪੂਰੀ ਤਰ੍ਹਾਂ। ਐਮ ਦੇ ਲਈ ਅਸੀਂ ਐਮ ਨੂੰ ਡਾਰਕ ਕਰਾਂਗੇ ਐਜ਼ਮੀ, ਫਿਰ ਆਈ ਨੂੰ ਅਤੇ ਫਿਰ ਐਨ ਨੂੰ। ਅਗਲੀ ਲਾਈਨ ਇੱਥੇ ਬੱਚੇ ਬਹੁਤ ਗਲਤੀ ਕਰ ਦਿੰਦੇ, ਖਿਆਲ ਰੱਖਣਾ ਅਗਲੀ ਲਾਈਨ ਇੱਥੇ ਸਪੇਸ ਖਾਲੀ ਹੈ। ਫਿਰ ਈ ਦੇ ਲਈ ਅਸੀਂ ਈ ਨੂੰ ਭਰਾਂਗੇ, ਫਿਰ ਡੀ ਦੇ ਨੀਚੇ ਡੀ ਨੂੰ, ਠੀਕ ਹੈ ਬੱਚੋ। ਫਿਰ ਆ ਯੂ ਹੈ, ਅਸੀਂ ਯੂ ਵਾਲੀ ਲਾਈਨ 'ਚ ਥੱਲੇ ਜਾਵਾਂਗੇ ਤਾਂ ਯੂ ਆ ਹੈ, ਠੀਕ ਹੈ। ਤਾਂ ਅਸੀਂ ਯੂ ਨੂੰ, ਮੈਂ ਫਿਰ ਭੁੱਲ ਗਿਆ, ਤਾਂ ਇੱਥੇ ਅਸੀਂ ਯੂ ਨੂੰ ਡਾਰਕ ਕਰ ਦੇਵਾਂਗੇ। ਉਸ ਤੋਂ ਬਾਅਦ ਬੱਚੋ ਆਏਗਾ ਸਾਡਾ ਪੁਆਇੰਟ ਸੀ, ਇਹ ਇੱਥੇ ਆ ਗਿਆ, ਤਾਂ ਅਸੀਂ ਸੀ ਨੂੰ ਡਾਰਕ ਕਰਾਂਗੇ, ਫਿਰ ਏ ਨੂੰ, ਟੀ ਹੈ ਤਾਂ ਅਸੀਂ ਟੀ ਨੂੰ, ਉਸ ਤੋਂ ਬਾਅਦ ਆਈ, ਫਿਰ ਓ ਅਤੇ ਫਿਰ ਐਨ ਨੂੰ, ਠੀਕ ਹੈ। ਇਹ ਨੋਰਮਲ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਬਹੁਤ ਜਗ੍ਹਾ, ਤਾਂ ਘਬਰਾਉਣਾ ਨਹੀਂ ਹੈ। ਟੀਚਰ ਨੂੰ ਦੱਸ ਦੇਣਾ ਹੈ, ਜੇ ਤੁਹਾਨੂੰ ਨਾ ਸਮਝ ਲੱਗੇ ਉਹ ਕਰਾ ਦੇਣਗੇ। ਆਹ ਬੜਾ ਇੰਪੋਰਟੈਂਟ ਹੈ, ਪ੍ਰਸ਼ਨ ਪੱਤਰ ਦਾ ਕੋਡ। ਤੁਹਾਨੂੰ ਤਿੰਨ ਤਰ੍ਹਾਂ ਦੇ ਪ੍ਰਸ਼ਨ ਆਏਗੇ। ਪ੍ਰਸ਼ਨ ਪੱਤਰ ਭਰੇ, ਇੱਕ ਪ੍ਰਸ਼ਨ ਪੱਤਰ ਦਾ ਅਸੀਂ ਆਹ ਕੋਡ ਭਰਿਆ ਸੀ, ਇੱਕ ਪ੍ਰਸ਼ਨ ਪੱਤਰ ਦਾ ਕੋਡ ਹੋਏਗਾ ABC set, ਜਿਹਨੂੰ ਅਸੀਂ ਬੋਲ ਦਿੰਦੇ ਹਾਂ, ਤਾਂ ਉਹ ਸੈੱਟ ਨੂੰ ਤੁਸੀਂ ਕਰਨਾ। ਮੰਨ ਲਓ ਮੈਨੂੰ B set ਦਾ ਪੇਪਰ ਆਇਆ ਤਾਂ ਮੈਂ B ਨੂੰ ਡਾਰਕ ਕਰ ਦਊਂਗਾ ਚੰਗੀ ਤਰ੍ਹਾਂ, ਠੀਕ ਹੈ, ਕੋਈ ਜਗ੍ਹਾ। ਔਰ ਬਸ ਸੈਂਟਰ ਕੋਡ ਹੈ ਜਿਹੜਾ, ਸੈਂਟਰ ਕੋਡ ਤੁਹਾਡੇ ਜਿਹੜਾ ਤੁਹਾਨੂੰ ਰੋਲ ਨੰਬਰ ਦਿੱਤਾ ਹੋਇਆ ਹੈ ਉੱਥੇ ਲਿਖਿਆ ਹੋਏਗਾ। ਉਹਦੇ ਸਾਹਮਣੇ ਜਿੱਥੇ ਡੇਟ ਸ਼ੀਟ ਲਿਖੀ ਹੋਈ ਹੈ ਉੱਥੇ ਤੁਹਾਨੂੰ ਸਬਜੈਕਟ ਕੋਡ ਦਿੱਤਾ ਹੋਏਗਾ। ਮੰਨ ਲਓ ਸੈਂਟਰ ਕੋਡ ਹੈ 14911, ਤਾਂ ਅਸੀਂ ਉੱਥੇ ਹੀ ਕਾਲਾ ਕਰ ਦੇਣਾ ਇੱਥੇ 1 ਨੂੰ ਅਤੇ ਫਿਰ 4 ਨੂੰ ਅਤੇ ਫਿਰ 9 ਨੂੰ ਅਤੇ 1 ਅਤੇ 1 ਨੂੰ, ਠੀਕ ਹੈ। ਇਹ ਤੁਹਾਨੂੰ ਸਮਝਾਉਣ ਲਈ ਹੈ, ਤੁਹਾਡਾ ਸੈਂਟਰ ਦਾ ਕੋਡ ਹਰੇਕ ਦਾ ਅਲੱਗ-ਅਲੱਗ ਹੋਵੇਗਾ। ਉਹਦੇ ਬਾਅਦ ਸਬਜੈਕਟ ਜਿਹਦਾ ਕੋਡ ਹੈ, ਮੰਨ ਲਓ ਕਿ ਇਸਦਾ ਕੋਡ ਹੈ 13, ਤਾਂ ਤੁਸੀਂ 13 'ਤੇ ਕਰ ਦੇਣਾ ਹੈ, ਠੀਕ ਹੈ, 1 ਅਤੇ 3। ਇਹ ਕੋਡ ਤੁਹਾਡੇ ਪੇਪਰ ਦੇ ਸਾਹਮਣੇ ਲਿਖੇ ਹੋਏ ਨੇ, ਡੇਟ ਸ਼ੀਟ ਜਿਹੜਾ ਕੁਐਸਚਨ ਪੇਪਰ ਤੁਹਾਨੂੰ ਮਿਲੇਗਾ, ਠੀਕ ਹੈ। ਤਾਂ ਇਸ ਤਰ੍ਹਾਂ ਤੁਸੀਂ ਇਹ ਕਰ ਦੇਣਾ ਹੈ। ਉਹ ਤੋਂ ਬਾਅਦ ਜਿਹੜੇ ਆਨਸਰ ਦੇਣੇ ਨੇ, ਤਾਂ ਗੋਲ ਆਹ ਖਾਲੀ ਜਗ੍ਹਾ ਨਹੀਂ ਇਸ ਤਰ੍ਹਾਂ ਛੱਡਣੀ ਹੈ ਤੁਸੀਂ, ਗੋਲਾ ਜਿਹੜਾ ਪੂਰਾ ਭਰਿਆ ਹੋਵੇ ਇਸ ਤਰ੍ਹਾਂ ਡਾਰਕ, ਠੀਕ ਹੈ, ਇਸ ਤਰ੍ਹਾਂ ਤੁਸੀਂ ਕਰਨਾ ਹੈ। ਤਾਂ LD number ਹੈ, ਕੁਐਸਚਨ ਨੰਬਰ ਦਾ ਸੀਰੀਜ਼ ਨੰਬਰ ਤੁਹਾਨੂੰ ਲਿਖੀ ਵੀ ਹੋਣੀ। ਇੱਥੇ ਜਿਹੜਾ ਹੈ, ਇੱਥੇ ਤੁਹਾਡਾ ਜਿਹੜਾ ਐਗਜ਼ਾਮੀਨਰ ਹੈ, ਜਿਹੜਾ ਤੁਹਾਡਾ ਪੇਪਰ ਲੈ ਰਿਹਾ ਹੈ, ਉਹ ਆ ਕੇ ਇੱਥੇ ਸਾਈਨ ਕਰੇਗਾ। ਇਹਨਾਂ ਸਾਰਿਆਂ ਨੂੰ, ਇਹ ਸਾਰੀ ਚੀਜ਼ਾਂ ਨੂੰ ਚੈੱਕ ਕਰਨ ਤੋਂ ਬਾਅਦ ਜਦੋਂ ਓਕੇ ਪਾਏਗਾ ਤਾਂ ਉਹ ਇੱਥੇ ਉਹ ਸਾਈਨ ਕਰੇਗਾ, ਠੀਕ ਹੈ। ਉਹ ਤੋਂ ਬਾਅਦ ਇਹ ਵਾਲਾ ਜਿਹੜਾ ਕਾਲਮ ਹੈ, ਇਹ ਵੀ ਉਹਨਾਂ ਦੇ ਯੂਜ਼ ਕਰਨੇ ਦਾ ਹੈ। ਇੱਥੇ ਵੀ ਤੁਸੀਂ ਕੁਛ ਨਹੀਂ ਭਰਨਾ, ਇਹ ਸਾਰੇ ਆਫਿਸ ਵਰਕ ਉਹ ਕਰਨਗੇ ਜਿਹੜੇ ਤੁਹਾਡਾ ਪੇਪਰ ਲੈਣ ਆਏ ਹੋਣਗੇ, ਜਿਹਨੂੰ ਸੁਪਰਡੈਂਟ ਅਤੇ ਟੀਚਰ ਕਹਿੰਦੇ ਹਨ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਰੋਲ ਨੰਬਰ ਲਿਖਣਾ ਹੈ, ਠੀਕ ਹੈ। ਰੋਲ ਨੰਬਰ ਜਿੱਦਾਂ ਦੇਖੋ ਉਰੇ ਇਹਨੂੰ ਕੋ ਬਣਨ ਨਹੀਂ, ਰੋਲ ਨੰਬਰ ਬੜਾ ਲਿਖਣੇ ਕੋਈ ਨਹੀਂ। ਜਿੱਦਾਂ ਮੈਂ ਆਹ ਰੋਲ ਨੰਬਰ ਲਿਖਿਆ ਹੈ ਤੁਹਾਡਾ, ਹੈ ਨਾ, ਅਸੀਂ ਮੈਂਸ਼ਨ ਕਰਿਆ ਹੈ 1472, ਠੀਕ ਹੈ। ਇਹਨੂੰ ਤੁਸੀਂ ਪੰਜਾਬੀ 'ਚ ਵੀ ਲਿਖ ਸਕਦੇ, ਇੰਗਲਿਸ਼ ਵੀ। ਮੈਂ ਇੰਗਲਿਸ਼ 'ਚ ਲਿਖ ਜਾਂਦਾ 1472, ਤਾਂ ਤੁਸੀਂ ਉਰੇ ਲਿਖਣਾ ਹੈ ਬੱਚੋ 1472, ਠੀਕ ਹੈ। ਤਾਂ 1472, ਉਹਦੇ ਬਾਅਦ ਹੈ 56 30 19। 56 ਦਾ ਮਤਲਬ 5 5 6 3 0 1 9। ਤਾਂ ਇਸ ਤਰ੍ਹਾਂ ਤੁਸੀਂ ਲਿਖਣਾ। ਇਹਨੂੰ ਪੰਜਾਬੀ 'ਚ ਵੀ ਲਿਖ ਸਕਦੇ ਹਨ, 14725630, ਹੈ, ਇੱਦਾਂ ਤੁਸੀਂ ਲਿਖ ਸਕਦੇ ਹੋ। ਪਿਤਾ ਦਾ ਨਾਂ ਤੁਸੀਂ ਪੰਜਾਬੀ ਜਾਂ ਇੰਗਲਿਸ਼ ਜੋ ਤੁਹਾਨੂੰ ਦੇਖੋ, ਇੱਥੇ ਪਿਤਾ ਦਾ ਨਾਮ ਲਿਖ ਦੇਣਾ ਹੈ, ਠੀਕ ਹੈ ਜੀ। ਜਿੱਦਾਂ ਕਿਸੇ ਦੇ ਪਿਤਾ ਦਾ ਨਾਮ ਹੈ ਮਹਿੰਦਰ ਸਿੰਘ, ਅਤੇ ਇੱਥੇ ਤੁਸੀਂ ਆਪਣੇ ਸਾਈਨ ਕਰਨੇ ਨੇ, ਤੁਹਾਡੇ ਸਾਈਨ ਕਰਾਏ ਜਾਣਗੇ ਬੱਚੇ ਇੱਥੇ। ਅਤੇ ਇੱਥੇ ਤੁਸੀਂ ਇੰਸਟਰਕਟਰ ਜਦੋਂ ਆਪਣਾ ਸਾਈਨ ਕਰਨਾ ਹੈਗਾ ਤਾਂ ਉਦੋਂ ਹੀ, ਜਦੋਂ ਇੱਥੇ ਸਾਈਨ ਕਰੇਗਾ ਤਾਂ ਉਹਦੇ ਸਾਹਮਣੇ ਹੀ ਉਹ ਜ਼ਿਆਦਾਤਰ ਸਾਈਨ ਕਰਾਉਂਦੇ ਨੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਇੱਥੇ ਤੁਸੀਂ ਆਪਣੇ ਸਾਈਨ ਕਰ ਲੈਣੇ, ਮੈਂ ਆਪਣੇ ਕੰਪਿਊਟਰ ਇੰਸਟੀਚਿਊਟ ਦੇ ਸਾਈਨ ਕਰ ਦਿੰਦਾ। ਤਾਂ ਇਸ ਤਰ੍ਹਾਂ ਤੁਸੀਂ ਆਪਣਾ ਪੂਰਾ ਨਾਂ ਲਿਖ ਦੇਣਾ ਹੈ ਅਤੇ ਇਸ ਤਰ੍ਹਾਂ ਇਹ ਤੁਹਾਡੀ ਪੂਰੀ ਸ਼ੀਟ ਭਰ ਜਾਵੇਗੀ, ਠੀਕ ਹੈ।
ਤੁਹਾਡੀ ਜਿਹੜੀ OMR sheet ਹੈ ਉਹ ਕੰਪਲੀਟ ਹੋ ਜਾਵੇਗੀ। ਤਾਂ ਇਸ ਤਰ੍ਹਾਂ ਬੱਚਿਓ, ਤੁਸੀਂ ਇਸ ਨੂੰ ਧਿਆਨ ਨਾਲ ਪੜ੍ਹਨਾ ਹੈ। ਜੇ ਤੁਹਾਨੂੰ ਪੇਪਰ 'ਚ ਕੁਛ ਵੀ ਸਮਝ ਨਹੀਂ ਲੱਗਿਆ ਜਾਂ ਉਹ ਤੇ ਪਹਿਲੇ ਸਮਝ ਲੱਗਿਆ, ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਦੁਬਾਰਾ ਸਮਝਾ ਦਿੰਦਾ ਹਾਂ। ਜੇ ਫਿਰ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਜਿਹੜੀ ਡਿਊਟੀ ਹੈ ਉੱਥੇ ਟੀਚਰ ਦੀ, ਉਹਨੂੰ ਪੁੱਛ ਸਕਦੇ ਹੋ। ਗਲਤ ਕੁਛ ਨਹੀਂ ਭਰਨਾ, ਮੈਂ ਫੇਰ ਕਹਿ ਰਿਹਾ, ਗਲਤ ਨਾ ਭਰਿਓ, ਪਛਤਾਓਗੇ ਅਤੇ ਤੁਸੀਂ ਫੇਲ ਵੀ ਹੋ ਸਕਦੇ ਹੋ। ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰੋ ਸਾਡੇ ਚੈਨਲ 'ਤੇ, ਠੀਕ ਹੈ, Azmin Education 'ਤੇ, ਅਤੇ ਮੈਂ ਤੁਹਾਨੂੰ ਹੋਰ ਸੋਲੂਸ਼ਨ ਭੇਜ ਦੇਵਾਂਗਾ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Thank you, thank you very much.